ਹਾਂਜੀ, ਕਰਾਂ ਕੀ ਸਿਫਤ ਉਹਦੀ, ਸਭ ਬਾਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਾਲ ਪੁਰਖ ਨੇ ਇਸ ਦੁਨੀਆ ਨੂੰ ਇੰਨਾ ਖੂਬਸੂਰਤ ਬਣਾਇਆ। ਇਸ ਦੁਨੀਆ ਦੇ ਇਸ ਖੂਬਸੂਰਤ ਰੰਗਾਂ ਨੂੰ ਦੇਖ ਕੇ ਸੱਚੀ ਮਨ ਦੇ ਵਿੱਚ ਇਹ ਪੰਕਤੀ ਆ ਜਾਂਦੀ ਆ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਪਰਮਾਤਮਾ, ਕੈਸਾ ਤੇਰਾ ਦਰ, ਕੈਸਾ ਤੇਰਾ ਘਰ ਹੋਣਾ, ਜਿੱਥੇ ਬੈਠ ਕੇ ਤੂੰ ਸਾਰੀ ਸ੍ਰਿਸ਼ਟੀ ਸਾਜੀ ਆ, ਜਿੱਥੇ ਬੈਠ ਕੇ ਤੂੰ ਸਾਰੀ ਸ੍ਰਿਸ਼ਟੀ ਨੂੰ ਸਾਂਭੀ ਜਾਂਦਾ। ਇੰਨੀ ਖੂਬਸੂਰਤੀ ਨੂੰ ਜਨਮ ਦੇਣ ਵਾਲਾ ਆਪ ਕਿੰਨਾ ਖੂਬਸੂਰਤ ਹੋਊ। ਇਸ ਧਰਤੀ ਨੂੰ ਇੰਨੇ ਖੂਬਸੂਰਤ ਰੰਗਾਂ ਦੇ ਨਾਲ ਸਜਾਉਣ ਵਾਲਾ ਜਿੱਥੇ ਆਪ ਰਹਿੰਦਾ ਹੋਣਾ, ਉਹਦਾ ਦਰ ਘਰ ਕਿੰਨਾ ਖੂਬਸੂਰਤ ਹੋਣਾ। ਕੋਈ ਐਸੀ ਚੀਜ਼ ਹੈ ਜਿਹਨੂੰ ਆਪਾਂ ਦੇਖ ਕੇ ਕਹੀਏ ਵੀ ਇਹ ਮੇਰੇ ਮਨ ਨੂੰ ਨਹੀਂ ਭਾਉਂਦੀ? ਜੋ ਵੀ ਪਰਮਾਤਮਾ ਨੇ ਬਣਾਇਆ, ਚਾਹੇ ਉਹ ਰੁੱਤਾਂ ਹੋਣ, ਚਾਹੇ ਉਹ ਰੁੱਖ ਹੋਣ, ਚਾਹੇ ਉਹ ਫੁੱਲ ਹੋਣ, ਚਾਹੇ ਫਲ ਹੋਣ ਤੇ ਚਾਹੇ ਉਹਦੇ ਬਣਾਏ ਜੀਵ ਜੰਤੂ ਹੋਣ, ਹਰ ਇੱਕ ਰੰਗ ਬਾ ਕਮਾਲ। ਤੇ ਉਸ ਪਰਮਾਤਮਾ ਤੱਕ ਪਹੁੰਚਣਾ ਬੜਾ ਆਸਾਨ ਆ। ਉਹਦਾ ਨਾਂ ਲੈਣਾ ਸ਼ੁਰੂ ਕਰੋ, ਉਹਨੂੰ ਚੇਤੇ ਕਰਨਾ ਸ਼ੁਰੂ ਕਰੋ, ਉਹਨੂੰ ਯਾਦ ਰੱਖੋ, ਹਰ ਸਮੇਂ ਉਹਦਾ ਸਿਮਰਨ ਸ਼ੁਰੂ ਕਰੋ ਤੇ ਅੱਗੇ ਫਿਰ ਉਹ ਆਪਣੇ ਆਪ ਹੀ ਰਸਤੇ ਖੋਲ੍ਹਦਾ ਜਾਂਦਾ। ਤਾਂ ਹੀ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗੋ, ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।